ਰੇਲਵੇ ਸਟੇਸ਼ਨ ਤੇ ਚੈਕਿੰਗ
ਜੀ, ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੁਕਮ ਹੋਇਆ ਸੀ, ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ 12 ਤੋਂ 3 ਚਲਾਇਆ ਗਿਆ ਸੀ, ਆਪਰੇਸ਼ਨ ਈਗਲ। ਇਹਦੇ ਵਿੱਚ ਜਿਹੜੇ ਅਸੀਂ ਰੇਲਵੇ ਸਟੇਸ਼ਨ ਦੀ ਸਖਤੀ ਨਾਲ ਜਿਹੜੀ ਆ ਚੈਕਿੰਗ ਕੀਤੀ ਗਈ ਹੈ, ਤਾਂ ਜੋ ਜਿਹੜੇ ਨਵੇਂ ਸਾਲ ਦੀ ਆਮਦ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜਾ ਹੈਗਾ ਉਹ ਕੋਈ ਸ਼ਰਾਰਤ ਨਾ ਕਰ ਸਕੇ। ਇਸ ਦੌਰਾਨ ਅਸੀਂ ਜਿਹੜੇ ਆਪਣੇ ਪਲੇਟਫਾਰਮਸ ਹੈਗੇ ਆ, ਗੱਡੀਆਂ ਹੈਗੇ ਨੇ, ਯਾਤਰੀ ਜਿਹੜੇ ਆਏ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਸਰਪ੍ਰਾਈਜ਼ ਚੈਕਿੰਗ ਕੀਤੀ ਆ ਔਰ ਇਸ ਦਾ ਇਹ ਪ੍ਰਭਾਵ ਹੈਗਾ ਕਿ ਇਹਦੇ ਨਾਲ ਜਿਹੜਾ ਸ਼ਰਾਰਤੀ ਅਨਸਰ ਜਿਹੜਾ ਹੈਗਾ ਆ, ਉਹ ਜਿਹੜਾ ਹੈਗਾ ਵਾਰਦਾਤ ਕਰਨ ਤੋਂ ਟਲ ਜਾਏ ਜੀ।
ਸਰ, ਇੰਨੀ ਵੱਡੀ ਤਾਦਾਦ ਵਿੱਚ ਪੁਲਿਸ ਵੇਖ ਕੇ ਲੋਕਾਂ ਤੇ ਨਹੀਂ ਕੁਝ ਹੋ ਜਾਂਦਾ ਜੀ, ਪੈਨਿਕ ਹੋ ਜਾਂਦਾ ਲੋਕਾਂ?
ਦੇਖੋ, ਇਹਦੇ ਨਾਲ ਦੇ ਨਾਲ ਜਿਹੜੀ ਦੂਸਰਾ ਪਾਸਾ ਵੇਖੀਏ ਤੇ ਇਹਦੇ ਨਾਲ ਸੁਰੱਖਿਆ ਦੀ ਭਾਵਨਾ ਵੀ ਆਉਂਦੀ ਆ ਕਿ ਸਾਡੇ ਲਈ ਪੁਲਿਸ ਜਿਹੜੀ ਹੈਗੀ ਇਹਨੇ ਠੰਡ ਦੇ ਵਿੱਚ ਇੰਨੇ ਤੁਹਾਡੇ ਸਾਹਮਣੇ ਜਿਹੜੇ ਹੈਗੇ ਆ ਸਾਰੇ ਤਤਪਰ ਹੈਗੇ ਨੇ, ਸਾਰੀ ਜਿਹੜੀ ਪੁਲਿਸ ਹੈਗੀ ਹੈ ਚੈਕਿੰਗ ਕਰ ਰਹੀ ਹੈ। ਸੋ ਜਿਹੜਾ ਚੈਕਿੰਗ ਦੇ ਨਾਲ ਹੀ ਜਿਹੜਾ ਸ਼ਰਾਰਤੀ ਅਨਸਰ ਨੂੰ ਰੋਕਿਆ ਜਾਂਦਾ, ਇਹਦੇ ਨਾਲ ਸੈਲਫ ਜਿਹੜਾ ਹੈਗਾ ਕੌਨਫੀਡੈਂਸ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਆਉਂਦਾ ਤੇ ਉਹਨਾਂ ਨੂੰ। ਜੀ, ਡੌਗ ਸਕੁਆਡ ਵੀ ਨਾਲ ਲਈ ਗਈ ਹੈ ਜੀ ਇਹਨਾਂ ਦੇ ਨਾਲ, ਤੇ ਜੀਆਰਪੀ ਵੀ ਸਾਡੇ ਨਾਲ ਹੈਗੀ, ਆਰਪੀਐਫ ਵੀ ਨਾਲ ਹੈਗੀ ਹੈ, ਐਂਟੀ ਸੈਬੋਟੇਜ ਦੇ ਜਿਹੜੇ ਸਾਡੀ ਟੀਮਸ ਹੈਗੀ ਉਹ ਵੀ ਹੈਗੀ ਨੇ ਤੇ ਡੌਗਸ ਦੇ ਨਾਲ।
ਕੀ ਖਾਸ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਖਾਸ ਸੁਨੇਹਾ ਇਹੀ ਲੋਕਾਂ ਨੂੰ ਦੇਣਾ ਚਾਹਾਂਗੇ, ਜੇ ਉਹਨਾਂ ਨੂੰ ਕੋਈ ਵੀ ਚੀਜ਼ ਜਿਹੜੀ ਆ ਅਨਕਲੇਮਡ ਉਹਨਾਂ ਦੇ ਆਲੇ ਦੁਆਲੇ ਲਾਗੇ ਸ਼ੱਕੀ ਪਾਈ ਜਾਂਦੀ ਹੈ ਤਾਂ ਇਮੀਡੀਏਟਲੀ ਜਿਹੜੀ ਪੁਲਿਸ ਨੂੰ ਇਨਫੋਰਮ ਕਰਨ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਰੇਲਵੇ ਸਟੇਸ਼ਨ ਤੋਂ ਹੋਣ ਤੋਂ ਬਚਾਈ ਜਾ ਸਕੇ।
ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਆਪਰੇਸ਼ਨ ਈਗਲ ਚਲਾਇਆ ਜਾ ਰਿਹਾ ਸਾਰੇ ਪੰਜਾਬ 'ਚ। ਉਹਦੇ 'ਚ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਵੀ ਬੜਾ ਡਿਟੇਲਡ ਔਰ ਐਲੈਬੋਰੇਟ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ। ਅਸੀਂ ਇਹਦੇ 'ਚ ਇੱਕ ਪਿਸਤੌਲ ਦੀ ਬਰਾਮਦਗੀ ਹੋਈ ਹੈ, ਇੱਕ ਪੁਰਾਣਾ ਕ੍ਰਿਮੀਨਲ ਵੀ ਫੜਿਆ, 12 ਕੁ ਮੋਬਾਈਲ ਫੜੇ ਗਏ ਆ ਤੇ 12-13 ਬੰਦੇ ਹੋਰ ਕੁਛ ਹੋਰ ਅਸੀਂ ਕੁਐਸਚਨਿੰਗ ਵਾਸਤੇ ਜਿਹੜੇ ਆ ਉਹ ਰਾਉਂਡ ਅਪ ਕੀਤੇ ਆ। ਇਸ ਤੋਂ ਇਲਾਵਾ ਜਿਹੜੇ ਪਾਰਕਿੰਗਸ ਆ, ਇਹਨਾਂ ਦੀ ਚੈਕਿੰਗ ਕੀਤੀ ਹੈ ਕਿ ਕਿੰਨੀ ਦੇਰ ਤੋਂ ਵਾਹਨ ਖੜੇ ਆ ਇੱਥੇ, ਕਾਰਨ ਕੀ ਹੈ, ਉਹਨੂੰ ਇਨਵੈਸਟੀਗੇਟ ਕਰ ਰਹੇ ਆ। ਔਰ ਓਵਰਆਲ ਆਰਪੀਐਫ, ਜੀਆਰਪੀ ਹੈ, ਸਾਡੀ ਜਿਹੜੀ ਫੋਰਸਸ ਨੇ ਉਹ ਵੀ ਨਾਲ ਕੋਆਰਡੀਨੇਟਡ ਵੇ ਦੇ ਵਿੱਚ ਸਾਰੀ ਐਂਟੀ ਸੈਬੋਟੇਜ ਟੀਮ ਹੈ, ਸਨਿਫਰ ਡੌਗ ਹੈ, ਉਹ ਸਾਰਾ ਇੱਕ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦਾ ਬੜਾ ਅੱਛਾ ਆਪਰੇਸ਼ਨ ਇਹ ਚੱਲ ਰਿਹਾ ਤੇ ਉਹਦੇ 'ਚ ਅਸੀਂ ਸਾਰੇ ਸੀਨੀਅਰ ਅਫਸਰ ਵੀ ਇਹ 'ਚ ਹਿੱਸਾ ਲੈਣ ਸਵੇਰ ਦੇ ਹੀ ਲੈ ਰਹੇ ਹਾਂ।
ਸਰ, ਪਿਸਤੌਲ ਕਿੱਥੋਂ ਬਰਾਮਦ ਹੋਈ ਮੋਬਾਈਲ ਤੇ ਸਟੇਸ਼ਨ ਤੋਂ ਸਵੇਰੇ?
ਬੀ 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 ਡਿਵੀਜ਼ਨ ਦੇ ਵਿੱਚ ਸਤਿੰਦਰ ਨਾਮ ਦਾ ਬੰਦਾ ਸੀ, ਇਸੇ ਆਪਰੇਸ਼ਨ ਦੇ ਵਿੱਚ ਹੀ ਅਸੀਂ ਚਲਾਇਆ ਤੇ ਉਹਦੇ 'ਚ ਉਹ ਬੰਦਾ ਅਰੈਸਟ ਹੋਇਆ।
ਸਰ, ਕੋਈ ਥ੍ਰੈਟ ਵੀ ਆਇਆ ਇੱਥੇ ਸਟੇਸ਼ਨ ਤੇ?
ਥ੍ਰੈਟ ਦੀ ਬਿਲਕੁਲ ਕੋਈ ਗੱਲ ਨਹੀਂ, ਇਹ ਤਾਂ ਸਾਡੇ ਵੱਲੋਂ ਹੀ ਆਪਣੇ ਤੌਰ ਦੇ ਉੱਤੇ ਇੱਕ ਪ੍ਰੀਵੈਂਟਿਵ ਮੈਜਰ ਦੇ ਤੌਰ ਤੇ ਅਸੀਂ ਆਏ ਹਾਂ ਔਰ ਕੋਈ ਇਹੋ ਜਿਹਾ ਥ੍ਰੈਟ ਵਾਲੀ ਗੱਲ ਨਹੀਂ ਹੈ।
ਸਰ, ਇਹ ਆਪਣਾ ਜਿਹੜਾ ਪੈਟਰੋਲ ਦਾ ਜਿਹੜਾ ਕੁਝ ਹੋਇਆ ਹੈ, ਇਹ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ, ਲੋਕੀ ਕੈਨੀਆਂ ਲੈ ਲੈ ਕੇ ਨਿਕਲ ਰਹੇ ਨੇ, ਜਿੱਦਾਂ ਐਂਬੂਲੈਂਸ ਹੈਗੀ ਹੈ ਉਹਨਾਂ ਨੂੰ ਪੈਟਰੋਲ ਮੁੱਕ ਜਾਂਦਾ, ਉਹ ਕਿੱਦਾਂ ਹੋਈ ਹੈ?
ਦੇਖੋ, ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਸੀਗੀ ਔਰ ਸਵੇਰ ਤੋਂ ਹੀ ਅਸੀਂ ਪੁਲਿਸ ਤਾਇਨਾਤ ਕੀਤੀ ਹੈ, ਕਿਉਂਕਿ ਦੇਖੋ ਇਹ ਜਿਹੜਾ ਸਿਵਲ ਦਾ ਕੰਮ ਹੈਗਾ, ਬਟ ਅਸੀਂ ਲਾਅ ਐਂਡ ਆਰਡਰ ਇਸ਼ੂ ਨੂੰ ਕਵਰ ਕਰਨ ਵਾਸਤੇ, ਟ੍ਰੈਫਿਕ ਦੇ ਕੰਜੈਸ਼ਨ ਕਵਰ ਕਰਨ ਵਾਸਤੇ ਹਰੇਕ ਜਗ੍ਹਾ ਤੁਸੀਂ ਦੇਖੋਗੇ ਪੈਟਰੋਲ ਪੰਪ ਤੇ ਸਾਡੀ ਫੋਰਸ ਹਾਜ਼ਰ ਹੈ। ਪਰ ਮੈਨੂੰ ਹੁਣੀ ਖਬਰ ਆਈ ਹੈ, ਤੁਸੀਂ ਵੀ ਦੇਖੀ ਹੋਣੀ, ਕਿ ਉਹ ਸਟ੍ਰਾਈਕ ਜਿਹੜੀ ਖੁੱਲ੍ਹ ਗਈ ਹੈ। ਸੋ ਲੋਕਾਂ ਨੂੰ ਪੈਨਿਕ ਕਰਨ ਦੀ ਇੰਨੀ ਲੋੜ ਨਹੀਂ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਜਿਹੜੀ ਹੈ ਤੁਹਾਡੇ ਨਾਲ ਹੈ। ਡੀਸੀ ਸਾਹਿਬ ਨੂੰ ਮੈਂ ਫਿਰ ਦੁਬਾਰਾ ਵੀ ਰਿਕੁਐਸਟ ਕੀਤੀ ਹੈ ਤੇ ਉਹ ਸਾਰਾ ਆਪ ਦੇਖ ਰਹੇ ਨੇ।
ਜੀ ਸਰ, ਅੱਜ
ਰੇਲਵੇ ਸਟੇਸ਼ਨ ਤੇ ਚੈਕਿੰਗ।
ਜੀ, ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੁਕਮ ਹੋਇਆ ਸੀ, ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ 12 ਤੋਂ 3 ਚਲਾਇਆ ਗਿਆ ਸੀ, ਆਪਰੇਸ਼ਨ ਈਗਲ। ਇਹਦੇ ਵਿੱਚ ਜਿਹੜੇ ਅਸੀਂ ਰੇਲਵੇ ਸਟੇਸ਼ਨ ਦੀ ਸਖਤੀ ਨਾਲ ਜਿਹੜੀ ਆ ਚੈਕਿੰਗ ਕੀਤੀ ਗਈ ਹੈ, ਤਾਂ ਜੋ ਜਿਹੜੇ ਨਵੇਂ ਸਾਲ ਦੀ ਆਮਦ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜਾ ਹੈਗਾ ਉਹ ਕੋਈ ਸ਼ਰਾਰਤ ਨਾ ਕਰ ਸਕੇ। ਇਸ ਦੌਰਾਨ ਅਸੀਂ ਜਿਹੜੇ ਆਪਣੇ ਪਲੇਟਫਾਰਮਸ ਹੈਗੇ ਆ, ਗੱਡੀਆਂ ਹੈਗੇ ਨੇ, ਯਾਤਰੀ।